ਆਖਰ ਹੀਰ ਸੈਦੇ ਦੀ ਡੋਲੀ ਚੜ੍ਹ ਕੇ ਰੰਗਪੁਰ ਖੇੜੀ ਪਹੁੰਚ ਜਾਂਦੀ ਆ। ਰਾਂਝਾ ਗੋਰਖ ਨਾਥ ਦੇ ਟਿੱਲੇ ਜਾ ਕੇ ਜੋਗੀ ਬਣ ਜਾਂਦਾ। ਹੀਰ ਦੇ ਦਰਸ਼ਨਾਂ ਨੂੰ ਤਰਸਦਾ ਰਾਂਝਾ ਰੰਗਪੁਰ ਖੇੜੀ ਪਹੁੰਚ ਕੇ ਖੈਰ ਮੰਗਦਾ। ਦੁਖੀ ਹੀਰ ਕੀ ਕਹਿੰਦੀ ਹੈ? ਹੋ ਲੈ ਗਈ ਕੁੰਜੀਆਂ ਚੁਬਾਰਿਆਂ ਵਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਘਰੇ ਖੇੜਿਆਂ ਦੇ ਹੀਰ ਨਾ ਸੁਖਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਤਖਤ ਹਜ਼ਾਰੇ ਮੰਗੀ ਸੀ ਮੈਂ ਰੰਗਪੁਰ ਖੇੜੀ ਵਿਆਹਤੀ ਵੇ, ਮਾਪਿਆਂ ਡੋਲੀ ਸੈਦੇ ਦੀ ਮੈਂ ਧੱਕੇ ਦੇ ਨਾਲ ਪਾਤੀ ਵੇ। ਕਾਜੀ ਸੱਦ ਕੇ ਸਰਾਂ ਦੀ ਲਾਜੀ ਪਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਲੈ ਗਈ ਕੁੰਜੀਆਂ ਚੁਬਾਰਿਆਂ ਵਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਖੇੜਿਆਂ ਦੇ ਘਰ ਸੁਣ ਤੂੰ ਜੋਗੀਆ ਸੈਤੀ ਦੀ ਮੁਖਤਿਆਰੀ ਵੇ, ਨਾਲੇ ਦੇ ਨਾਲ ਬੰਨੀ ਫਿਰਦੀ ਕੁੰਜੀਆਂ ਅੱਲਾ ਮਾਰੀ ਵੇ। ਕਿੱਥੋਂ ਬਾਰਿਆ ਕਣਕ ਦੀ ਮੈਂ ਥਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਲੈ ਗਈ ਕੁੰਜੀਆਂ ਚੁਬਾਰਿਆਂ ਵਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਪਤਾ ਨਹੀਂ ਕਿੰਜ ਜੀ ਲੈਂਦੇ ਨੇ ਨਾਲ ਵਿਛੜ ਕੇ ਯਾਰਾਂ ਤੋਂ, ਕਿਵੇਂ ਮੁੱਕਰ ਨੇ ਜਾਂਦੇ ਲੋਕੀ ਕੀਤੇ ਕੌਲ ਕਰਾਰਾਂ ਤੋਂ। ਪੈ ਗਈ ਸਿਖਰ ਦੁਪਹਿਰੇ ਰਾਤ ਕਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਲੈ ਗਈ ਕੁੰਜੀਆਂ ਚੁਬਾਰਿਆਂ ਵਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਪਤਾ ਥਰੀਕਿਆਂ ਵਾਲੇ ਦੇਵ ਨੂੰ ਜਿਹੜੀ ਮੇਰੇ ਨਾਲ ਹੋਈ ਵੇ, ਤੇਰੇ ਵਾਂਗੂ ਸੁਣ ਵੇ ਜੋਗੀਆ ਮੇਰਾ ਕਰਨਾ ਕੋਈ ਵੇ। ਹੋ ਲਿਖੀ ਮੱਥੇ ਦੀ ਜਦੇ ਨਾ ਜਾਵੇ ਟਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ। ਲੈ ਗਈ ਕੁੰਜੀਆਂ ਚੁਬਾਰਿਆਂ ਵਾਲੀ ਵੀ, ਖੈਰ ਕਿੱਥੋਂ ਪਾਵਾਂ ਜੋਗੀਆ।